ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪ੍ਰਸਾਦ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਧੰਨ ਭਾਈ ਬਾਲਾ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਗੁਰੂ ਪ੍ਰਸਾਦ ਸੰਗਤ ਜੀ, ਸਤਿਗੁਰੂ ਜੀ ਦਾ ਮਹਾਂਵਾਕ ਹੈ, ਭਗਤ ਕਬੀਰ ਜੀ ਫਰਮਾਉਂਦੇ ਨੇ, ਵੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੈ ਸੋ ਲਾਭ। ਇੱਕ ਘੜੀ ਭਾਵ ਚੌਵੀ ਮਿੰਟ, ਅੱਧੀ ਘੜੀ ਭਾਵ ਬਾਰਾਂ ਮਿੰਟ, ਅੱਧੀ ਚੌਧੀ ਤੋਂ ਭਾਵ ਹੁੰਦਾ ਹੈ ਛੇ ਮਿੰਟ। ਗੁਰੂ ਦੀ ਸੰਗਤ ਜੇ ਕੀਤੀ ਜਾਵੇ ਛੇ ਮਿੰਟ ਵੀ, ਤਾਂ ਉਹਦੇ ਵਿੱਚ ਵੀ ਭਲਾ ਹੀ ਭਲਾ ਹੈ। ਭਾਈ ਸੰਤੋਖ ਸਿੰਘ ਜੀ ਫਰਮਾਉਂਦੇ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਿ ਜੇ ਕੋਈ ਗੁਰੂ ਦਾ ਪਿਆਰਾ ਸੰਗਤ ਵਿੱਚ ਆ ਜਾਂਦਾ ਹੈ, ਸੰਗਤ ਦੇ ਬਾਰੇ ਗੁਰੂ ਜੀ ਰਹਿਰਾਸ ਵਿੱਚ ਵੀ ਫਰਮਾਉਂਦੇ ਨੇ ਕਿ ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਚਟਸਾਲ ਹੈ ਹਰ ਗੁਣ ਸਿੱਖਾ। ਭਾਈ ਗੁਰਦਾਸ ਜੀ ਫਰਮਾਉਂਦੇ ਨੇ ਜਿਵੇਂ ਜੇ ਬੱਚਿਆਂ ਨੂੰ ਪੜ੍ਹਨ ਵਾਸਤੇ ਜਿਸ ਤਰ੍ਹਾਂ ਕਲਾਸ ਹੁੰਦੀ ਹੈ, ਇਸੇ ਤਰ੍ਹਾਂ ਰੂਹਾਨੀਅਤ ਦੇ ਗੁਣ ਲੈਣ ਲਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਸੰਗਤ ਕਰਨੀ ਬੜੀ ਉਚਿਤ ਹੈ। ਸੋ ਉਸੇ ਸੰਗਤ ਦਾ ਜ਼ਿਕਰ ਭਗਤ ਕਬੀਰ ਜੀ ਕਰ ਰਹੇ ਨੇ ਕਿ ਜੇ ਕੋਈ ਛੇ ਮਿੰਟ ਵੀ ਗੁਰੂ ਦੀ ਸੰਗਤ ਕਰਦਾ ਹੈ, ਤਨ ਮਨ ਬਿਰਤੀ ਦੇ ਨਾਲ ਇਕਾਗਰ ਚਿੱਤ ਕਰਕੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਨੂੰ ਵਸਾਉਂਦਾ ਹੈ, ਤਾਂ ਉਹਦਾ ਸਹਿਜੇ ਹੀ ਭਲਾ ਹੋ ਜਾਂਦਾ ਹੈ। ਭਾਈ ਸੰਤੋਖ ਸਿੰਘ ਜੀ ਫਰਮਾਉਂਦੇ ਨੇ ਕਿ ਜੇ ਕੋਈ ਗੁਰੂ ਦਾ ਪਿਆਰਾ ਸੰਗਤ ਵਿੱਚ ਆ ਕੇ ਬੈਠ ਜਾਵੇ, ਬੇਸ਼ੱਕ ਉਸ ਨੂੰ ਨੀਂਦਰ ਆਉਂਦੀ ਹੈ, ਉਹ ਸੌਂ ਗਿਆ ਹੈ, ਪਰ ਜਦੋਂ ਬਾਬਾ ਜੀ ਕੜਾਹ ਪ੍ਰਸ਼ਾਦ ਜੀ ਦਾ ਗੱਫਾ ਵਰਤਾਉਂਦੇ ਨੇ, ਉਹ ਗੱਫਾ ਲੈ ਕੇ ਗੱਫਾ ਛਕ ਕੇ ਉਸ ਦਾ ਵੀ ਭਲਾ ਹੋ ਜਾਂਦਾ ਹੈ। ਇਸ ਤੋਂ ਅਗਾਂਹ ਚੱਲ ਕੇ ਹੋਰ ਦੱਸਦੇ ਹਨ ਕਿ ਜੇ ਗੁਰੂ ਦੀ ਸੰਗਤ ਗੁਰੂ ਘਰ ਦੇ ਵਿੱਚੋਂ ਜਾ ਰਹੀ ਹੈ ਸੰਗਤ ਕਰਕੇ, ਤਾਂ ਬਾਹਰ ਬੈਠਾ ਚੌਂਕ ਵਿੱਚ ਜੇ ਕੋਈ ਗੁਰੂ ਪਿਆਰਾ ਜੁੱਤੀਆਂ ਵੀ ਗੰਢਦਾ ਹੈ ਤੇ ਉਹ ਗੁਰੂ ਦੇ ਪਿਆਰੇ ਉੱਪਰ ਗੁਰੂ ਜੀ ਦੀ ਸੰਗਤ ਦੀ ਚਰਨਾਂ ਦੀ ਧੂੜੀ ਜੇ ਪੈ ਜਾਂਦੀ ਹੈ ਤਾਂ ਭਲਾ ਉਹਦਾ ਵੀ ਹੋ ਜਾਂਦਾ ਹੈ।
ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨ ਹੋਏ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੇ ਕੋਈ ਰੱਬ ਦੇ ਪਿਆਰਿਆਂ ਨੂੰ ਜੀ ਕਹਿ ਕੇ ਸਤਿ ਸ੍ਰੀ ਅਕਾਲ ਵੀ ਬੁਲਾ ਦਿੰਦਾ ਹੈ ਤਾਂ ਭਲਾ ਉਹਦਾ ਵੀ ਹੋ ਜਾਂਦਾ ਹੈ। ਸੋ ਜਿੰਨੀ ਸਤ ਸੰਗਤ ਕੀਤੀ ਜਾਵੇ ਉਨੀ ਥੋੜ੍ਹੀ ਹੈ। ਤੋ ਆਪਾਂ ਸੰਗਤ ਦੇ ਵਿੱਚ ਅੱਜ ਹਾਜ਼ਰੀ ਭਰ ਰਹੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਤੇ ਸਤਿਗੁਰੂ ਜੀ ਰਹਿਮਤ ਕਰਨ, ਗੁਰੂ ਦੀ ਸੰਗਤ ਰਹਿਮਤ ਕਰੇ ਕਿ ਆਪਾਂ ਸਤਿਗੁਰੂ ਜੀ ਦੀ ਸੰਗਤ ਦੇ ਜੋੜੇ ਝਾੜ ਸਕੀਏ, ਹਾਜ਼ਰੀ ਭਰ ਸਕੀਏ। ਸਤਿਗੁਰੂ ਜੀ ਆਪਣੀ ਹਾਜ਼ਰੀ ਆਪ ਲਵਾ ਲੈਣ। ਸੋ ਇਹ ਕਥਾ ਜੋ ਆਪ ਜੀ ਸਰਵਣ ਕਰਦੇ ਜਾ ਰਹੇ ਹੋ, ਪਿਛਲੇ ਪ੍ਰਸੰਗਾਂ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਪਰ ਸਰਪ ਨੇ ਛਾਇਆ ਕੀਤੀ। ਉਹ ਛਾਇਆ ਨੂੰ ਜਦੋਂ ਆ ਕੇ ਰਾਏ ਬੁਲਾਰ ਨੇ ਤੱਕਿਆ ਤੇ ਨੇੜੇ ਆ ਕੇ ਦੇ ਵੇਖਣਾ ਕੀਤਾ ਕਿ ਇਹ ਤਾਂ ਸਰਪ ਹੈ ਤੇ ਨੀਚੇ ਮਹਿਤਾ ਕਲਿਆਣ ਦਾਸ ਜੀ ਦਾ ਉਹ ਪੁੱਤਰ ਨਾਨਕ ਉਹ ਪਿਆ ਹੈ, ਕਿਤੇ ਨੁਕਸਾਨ ਹੀ ਨਾ ਕੋਈ ਹੋ ਗਿਆ ਹੋਵੇ। ਜਦੋਂ ਨੇੜੇ ਆ ਕੇ ਵੇਖਣਾ ਕੀਤਾ ਤਾਂ ਉਹ ਸਰਪ ਆਪਣੀ ਕੁੱਡ ਵਿੱਚ ਚਲਾ ਗਿਆ ਅਤੇ ਰਾਏ ਬੁਲਾਰ ਜੀ ਨੇ ਅਗਾਂਹ ਵੇਖਿਆ, ਸਤਿਗੁਰੂ ਮਹਾਰਾਜ ਜੀ ਮੁਸਕਰਾ ਪਏ, ਉੱਠ ਕੇ ਬੈਠ ਗਏ। ਰਾਏ ਬੁਲਾਰ ਜੀ ਨੇ ਚਰਨਾਂ ਤੇ ਮੱਥਾ ਟੇਕਿਆ ਅਤੇ ਬਲਿਹਾਰ ਜਾਂਦਾ ਹੈ, ਸਦਕੇ ਜਾਂਦਾ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਕਿ ਤੁਹਾਡਾ ਸਰੀਰ ਤੰਦਰੁਸਤ ਹੈ, ਆਪ ਜੀ ਠੀਕ ਠਾਕ ਹੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਰਾਏ ਬੁਲਾਰ ਜੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਸੋ ਉਸ ਨੂੰ ਕੋਈ ਵੀ ਦੁੱਖ ਨਹੀਂ ਲੱਗ ਸਕਦਾ ਜਿਸ ਦੇ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਮਿਹਰ ਭਰਿਆ ਹੱਥ ਹੋਵੇ। ਸੋ ਸਤਿਗੁਰੂ ਜੀ ਦਾ ਇਹ ਪਾਵਨ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ। ਅੱਜ ਜੋ ਪ੍ਰਸੰਗ ਆ ਰਿਹਾ ਹੈ ਉਹ ਖੇਤੀ ਹਰੀ ਕਰਨ ਦਾ ਆ ਰਿਹਾ ਹੈ। ਸੋ ਸਾਰਾ ਪ੍ਰਸੰਗ ਕਿਵੇਂ ਧੰਨ ਭਾਈ ਬਾਲਾ ਜੀ ਨੇ ਖਡੂਰ ਸਾਹਿਬ ਵਿਖੇ, ਜਿਹੜੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਬਿਰਾਜਮਾਨ ਹਨ, ਬਾਬਾ ਬੁੱਢਾ ਜੀ ਨੂੰ ਉੱਚੀ ਜਗ੍ਹਾ ਤੇ ਸਨਮਾਨ ਦੇ ਕੇ ਬਿਠਾਇਆ ਹੈ, ਸਤਿਕਾਰ ਕੀਤਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਬੈਠੇ ਹਨ।
ਧੰਨ ਭਾਈ ਬਾਲਾ ਜੀ ਨੂੰ ਸਤਿਕਾਰ ਸਹਿਤ ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਠਾਉਣਾ ਕੀਤਾ ਹੈ, ਕਿਉਂਕਿ ਗੁਰੂ ਦਾ ਉਹਨਾਂ ਨੇ ਉਪਦੇਸ਼ ਸਰਵਣ ਕਰਾਉਣਾ ਹੈ। ਸੋ ਧੰਨ ਭਾਈ ਬਾਲਾ ਜੀ ਵਿਰਾਜਮਾਨ ਹੋ ਗਏ। ਧੰਨ ਭਾਈ ਪਾਰੋ ਜੀ, ਧੰਨ ਭਾਈ ਧਿੰਗਾ ਜੀ, ਭਾਈ ਜੀਵਾ ਜੀ ਜੋ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਸਨ। ਲਿਖਣ ਵਾਸਤੇ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ ਉਹ ਬਿਰਾਜਮਾਨ ਹੋ ਗਏ ਹਨ। ਸਮੂਹ ਸੰਗਤਾਂ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸੰਗਤ ਵਿੱਚ ਬਿਰਾਜਮਾਨ ਹੋ ਗਏ ਨੇ। ਧੰਨ ਭਾਈ ਬਾਲਾ ਜੀ ਨੇ ਜਿਉਂ ਹੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਵੱਲ ਤੱਕਣਾ ਕੀਤਾ, ਹੱਥ ਬੰਨ੍ਹ ਕੇ ਮਨ ਹੀ ਮਨ ਇਜਾਜ਼ਤ ਲੈਣਾ ਚਾਹੁੰਦੇ ਸਨ ਕਿ ਗੁਰੂ ਜੀ ਆਪ ਜੀ ਕਿਰਪਾ ਕਰੋ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਥਾ ਜੋ ਹੈ ਆਰੰਭ ਕੀਤੀ ਜਾਏ। ਉਧਰੋਂ ਵੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵੇਖਣਾ ਕੀਤਾ ਧੰਨ ਭਾਈ ਬਾਲਾ ਜੀ ਵੱਲ ਅਤੇ ਇਸ਼ਾਰਾ ਕੀਤਾ ਕਿ ਭਾਈ ਬਾਲਾ ਜੀ, ਉਹ ਮੇਰੇ ਗੁਰੂ ਨਾਨਕ ਜੀ ਦੀ ਜੋ ਕਥਾ ਆਪ ਜੀ ਸਰਵਣ ਕਰਾਉਂਦੇ ਹੋ ਹਰ ਰੋਜ਼ ਹੀ, ਉਹ ਆਰੰਭ ਕੀਤੀ ਜਾਵੇ। ਸੋ ਇਜਾਜ਼ਤ ਪਾ ਕੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਜੀ ਕੁਝ ਕੁ ਦਿਨ ਪਹਿਲਾਂ ਸਤਿਗੁਰੂ ਜੀ ਆਪਣੇ ਘਰ ਵਿੱਚ ਰਹੇ, ਪਰ ਮਹਿਤਾ ਕਲਿਆਣ ਦਾਸ ਜੀ ਨੇ ਸੋਚਿਆ ਕਿ ਵਿਹਲਾ ਬਹਿਣਾ ਚੰਗਾ ਨਹੀਂ, ਸੋ ਐ ਨਾਨਕ ਤੂੰ ਇੱਕ ਹੁਣ ਕੰਮ ਕੀਤਾ ਕਰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੱਥ ਬੰਨ੍ਹ ਕੇ ਕਿਹਾ, ਪਿਤਾ ਜੀ ਹੁਕਮ ਕਰੋ। ਤਾਂ ਉਸ ਸਮੇਂ ਮਹਿਤਾ ਕਲਿਆਣ ਦਾਸ ਜੀ ਨੇ ਆਖਿਆ ਕਿ ਤੁਸੀਂ ਵਾਹੀ ਕੀਤਾ ਕਰੋ, ਖੇਤੀ ਕਰੋ ਤੇ ਆ ਇੱਕ ਨਾਲ ਕਾਮਾ ਲੈ ਜਾਓ। ਤੋ ਆਪ ਜੀ ਜਾ ਕੇ ਜਦੋਂ ਖੇਤੀ ਕਰੋਗੇ, ਕਿਰਤ ਕਰੋਗੇ, ਉਹ ਕਰਨ ਦੇ ਨਾਲ ਮੇਰੇ ਮਨ ਨੂੰ ਵੀ ਸਕੂਨ ਆਵੇਗਾ। ਸੋ ਆਪ ਜੀ ਅੱਜ ਆ ਬਲਦ ਖੜੇ ਨੇ, ਪੰਜਾਲੀ ਹੈ, ਕਾਮਾ ਹੈ, ਆ ਬੀਜ ਹੈ, ਸੋ ਲੈ ਕੇ ਜਾਓ ਤਾਂ ਕਿ ਖੇਤੀ ਆਪ ਜੀ ਕਰੋ। ਆਗਿਆ ਲੈ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਮਾ, ਉਹ ਬਲਦ, ਪੰਜਾਲੀ, ਬੀਜ ਲੈ ਕੇ ਸੋ ਚੱਲੇ ਹਨ ਖੇਤ ਵੱਲ ਤੇ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ, ਕਿਉਂਕਿ ਆਪ ਪਰਮੇਸ਼ਰ ਦਾ ਸਰੂਪ ਸਨ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹ ਤਾਂ ਆਪ ਪਰਮੇਸ਼ਰ ਸਨ।
ਉਹਨਾਂ ਨੂੰ ਖੇਤੀ ਕਰਨ ਦੀ ਕੀ ਲੋੜ ਸੀ, ਸਾਡੇ ਲਈ ਕਰ ਰਹੇ ਹਨ ਤਾਂ ਕਿ ਸਾਨੂੰ ਕਿਰਤ ਦਾ ਸੁਭਾਅ ਬਣ ਜਾਏ। ਤੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਕੇ ਹਲ ਨੂੰ ਵਾਹ ਕੇ ਤੇ ਛੱਟੇ ਮਾਰ ਦਿੱਤੇ ਕਣਕ ਦੇ। ਉਹ ਬੀਜ ਜੋ ਸਾਰਾ ਹੀ ਦਿੱਤਾ ਸੀ ਪਿਤਾ ਜੀ ਨੇ, ਕਾਮੇ ਨੂੰ ਨਾਲ ਲਾ ਕੇ ਸਾਰੇ ਹੀ ਉਹ ਬੀਜ ਬੀਜ ਦਿੱਤਾ ਹੈ ਅਤੇ ਸਾਰੀ ਕਣਕ ਬੀਜਣ ਤੋਂ ਬਾਅਦ ਘਰੇ ਆ ਗਏ ਹਨ। ਤੋ ਬੜਾ ਮਨ ਨੂੰ ਖੁਸ਼ੀ ਹੋਈ ਮਹਿਤਾ ਕਲਿਆਣ ਦਾਸ ਜੀ ਦੇ ਕਿ ਮੇਰਾ ਪੁੱਤਰ ਹੁਣ ਕੰਮਕਾਰ ਵਿੱਚ ਰੁੱਝ ਗਿਆ ਹੈ, ਹੁਣ ਸਭ ਭਲਾ ਹੀ ਭਲਾ ਹੋਵੇਗਾ। ਤੇ ਨਾਲ ਪੁੱਛ ਲੈਣਾ ਕੀਤਾ ਕਿ ਐ ਨਾਨਕ, ਆਪ ਜੀ ਆਏ ਹੋ, ਨਾਲ ਆ ਕਾਮਾ ਹੈ, ਦੱਸੋ ਬਈ ਅੱਜ ਕਿਵੇਂ, ਅੱਜ ਦਾ ਦਿਨ ਕਿਵੇਂ ਰਿਹਾ, ਕਿਵੇਂ ਖੇਤ ਵਾਹੁਣਾ ਕੀਤਾ, ਕਿਵੇਂ ਬੀਜਣਾ ਕੀਤਾ। ਤਾਂ ਕੋਲੋਂ ਹੀ ਕਾਮੇ ਨੇ ਕਹਿ ਦਿੱਤਾ ਕਿ ਮਹਿਤਾ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਛੱਟਾ ਮਾਰ ਦਿੱਤਾ ਹੈ ਤੇ ਸਾਰਾ ਹੀ ਖੇਤ ਬੀਜ ਆਏ ਹਾਂ। ਤਾਂ ਮਹਿਤਾ ਕਲਿਆਣ ਦਾਸ ਜੀ ਇਹ ਸੁਣ ਕੇ ਹੈਰਾਨ ਹੋ ਗਏ ਕਿ ਕਦੋਂ ਗਏ, ਕਿਵੇਂ ਇਹਨਾਂ ਨੇ ਹਲ ਵਾਹਿਆ। ਤੇ ਆਖਦੇ ਨੇ ਕਿ ਛੱਟਾ ਮਾਰਿਆ ਹੈ, ਤਾਂ ਉਹ ਛੱਟੇ ਮਾਰੀ ਹੋਈ ਕਣਕ ਕਿਵੇਂ ਉੱਗੇਗੀ, ਕਦੋਂ ਫਲ ਲੱਗੇਗਾ, ਇਸ ਤਰ੍ਹਾਂ ਮਨ ਵਿੱਚ ਸੋਚਣ ਲੱਗ ਪਏ। ਤਾਂ ਸਤਿਗੁਰੂ ਜੀ ਜਾਣੀ ਜਾਣ ਸਨ, ਆਖਿਆ ਕਿ ਪਿਤਾ ਜੀ, ਆਪ ਜੀ ਬਿਲਕੁਲ ਕੋਈ ਫਿਕਰ ਨਾ ਕਰੋ, ਛੇਤੀ ਹੀ ਫਲ ਪਵੇਗਾ ਤੇ ਕਣਕ ਵੀ ਬਹੁਤ ਸੰਘਣੀ ਹੋਵੇਗੀ। ਤਾਂ ਥੋੜ੍ਹੇ ਦਿਨਾਂ ਬਾਅਦ ਹੀ ਇਸੇ ਤਰ੍ਹਾਂ ਹੋਇਆ, ਬਹੁਤ ਗਾੜ੍ਹੀ ਤੇ ਗਹਿਰੀ ਕਣਕ ਦੀ ਫਸਲ ਇੰਨੀ ਵਧੀਆ ਹੋਈ। ਤੇ ਨਾਲ ਪਿਤਾ ਜੀ ਨੇ ਸੋਚਿਆ ਕਿ ਇਹ ਇਸ ਕਮਾਈ ਦੇ ਨਾਲ ਹੁਣ ਮੈਂ ਵੱਖਰਾ ਹੀ ਇੱਕ ਨਗਰ ਵਸਾ ਦਿਆਂਗਾ, ਪਿੰਡ ਬੰਨਾਂਗਾ। ਮੇਰਾ ਪੁੱਤਰ ਬੜਾ ਸਮਝ ਵਾਲਾ ਹੈ। ਜਦ ਗੁਰੂ ਜੀ ਨੇ ਦੇਖਿਆ ਕਿ ਪਿਤਾ ਜੀ ਦਾ ਲਾਲਚ ਦਿਨ ਦੂਣਾ ਹੁੰਦਾ ਜਾ ਰਿਹਾ ਹੈ, ਤਾਂ ਅਗਲੇ ਭਲਕ ਹੀ ਨਗਰ ਦੇ ਪਸ਼ੂ ਲੈ ਗਏ, ਸਾਰਿਆਂ ਨੂੰ ਛੱਡ ਕੇ ਸਾਰੀ ਦੀ ਸਾਰੀ ਖੇਤੀ ਖੁਲਾ ਕੇ ਉਜਾੜ ਕਰ ਦਿੱਤੀ। ਉਧਰੋਂ ਜਦ ਮਹਿਤਾ ਕਲਿਆਣ ਦਾਸ ਜੀ ਚਾਈਂ ਚਾਈਂ ਦੂਜੇ ਦਿਨ ਵੇਖਣ ਗਏ ਤਾਂ ਅੱਗੋਂ ਖੇਤ ਵਿੱਚ ਪਸ਼ੂਆਂ ਨੂੰ ਹਰਲ ਹਰਲ ਫਿਰਦੇ ਦੇਖ ਕੇ ਬੜੇ ਕ੍ਰੋਧਵਾਨ ਹੋ ਕੇ ਕਠੋਰ ਕਠੋਰ ਬਚਨ ਕਹਿਣ ਲੱਗ ਪਏ। ਸਿੱਧੇ ਹਰਦਿਆਲ ਪੰਡਤ ਦੇ ਘਰ ਪਹੁੰਚ ਕੇ ਉਲਾਂਭੇ ਦੇਣ ਲੱਗ ਪਏ। ਕਿਹਾ ਕਿਹਾ ਕਿ ਪੰਡਤ ਜੀ, ਤੂੰ ਚੰਗਾ ਹੈ, ਤੇਰਾ ਜੋਤਿਸ਼ ਚੰਗਾ ਹੈ, ਤੁਸੀਂ ਲੋਕ ਨਿਰੇ ਠੱਗ ਹੋ, ਆਪਣੇ ਟਕੇ ਬਟੋਰਨ ਦੇ ਪਿੱਛੇ ਜ਼ਮੀਨ ਜ਼ਮਾਨ ਦੇ ਪਾੜੇ ਮੇਲ ਦਿੰਦੇ ਹੋ, ਜਾਂ ਤੁਹਾਨੂੰ ਹਿਸਾਬ ਨਹੀਂ ਆਉਂਦਾ, ਜਾਂ ਤੁਹਾਡੇ ਵੇਦ ਪੁਰਾਣ ਝੂਠੇ ਹਨ। ਤੁਸੀਂ ਤਾਂ ਕਹਿੰਦੇ ਸੀ ਕਿ ਨਾਨਕ ਬੜਾ ਧਨ ਖੱਟ ਕੇ ਲਿਆਵੇਗਾ, ਪਰ ਇਹ ਤਾਂ ਜਦੋਂ ਦਾ ਜੰਮਿਆ ਹੈ, ਨਾ ਜਨਮ ਲਿਆ ਹੈ, ਝੁੱਗਾ ਚੌੜ ਹੀ ਕਰੀ ਆਉਂਦਾ ਹੈ, ਸਿਰ ਤੇ ਚੰਗਾ ਛਤਰ ਫਿਰਾਇਆ ਹੀ, ਜੋ ਮੇਰੀ ਵੀ ਖੱਟੀ ਕਮਾਈ ਉਡਾਈ ਜਾਂਦਾ ਹੈ। ਇਹ ਸੁਣ ਕੇ ਪੰਡਤ ਕਹਿਣ ਲੱਗਾ, ਮਹਿਤਾ ਕਲਿਆਣ ਦਾਸ ਜੀ, ਆਪ ਜੀ ਫਿਕਰ ਨਾ ਕਰੋ, ਤੁਸੀਂ ਤੁਸੀਂ ਉਸ ਦੀ ਮਹਿਮਾ ਨਹੀਂ ਜਾਣਦੇ। ਮੈਂ ਤਾਂ ਉਸ ਨੂੰ ਰੱਬ ਦਾ ਰੂਪ ਸਮਝਦਾ ਹਾਂ, ਕਿਉਂਕਿ ਉਸ ਦੇ ਦਰਸ਼ਨ ਤੇ ਸਭ ਉਪਦੇਸ਼ ਨੇ ਮੇਰੇ ਮਨ ਨੂੰ ਸ਼ਾਂਤ ਕਰ ਦਿੱਤਾ ਹੈ। ਮੇਰਾ ਕਹਿਣਾ ਹੈ ਕਿ ਸਭ ਸੱਚ ਹੋਵੇਗਾ, ਧੀਰਜ ਰੱਖੋ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਚੁੱਪ ਚਪੀਤੇ ਹੀ ਉਦਾਸ ਹੋ ਕੇ ਆਪਣੇ ਘਰ ਵਿੱਚ ਆ ਕੇ ਬੈਠ ਗਏ। ਸੋ ਉਦਾਸ ਹਨ, ਮਨ ਵਿੱਚ ਚਿੰਤਾ ਹੈ। ਕਦੇ ਧਿਆਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲ ਜਾਂਦਾ ਹੈ, ਕਦੇ ਪੰਡਤ ਹਰਦਿਆਲ ਜੀ ਵੱਲ ਜਾਂਦਾ ਹੈ। ਸੋ ਇਸ ਤਰ੍ਹਾਂ ਮਨ ਹੀ ਮਨ ਸੋਚ ਕੇ ਘਰੇ ਆ ਕੇ ਮਹਿਤਾ ਕਲਿਆਣ ਦਾਸ ਜੀ ਬੈਠ ਗਏ। ਸੋ ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਤਿਹਾਸ ਸਰਵਣ ਕਰਵਾ ਰਹੇ ਹਨ ਅਤੇ ਆਖਣਾ ਕੀਤਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਜੋ ਪ੍ਰਸੰਗ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਜੀ ਨੂੰ ਸਰਵਣ ਕਰਾ ਰਿਹਾ ਹਾਂ, ਇਹ ਚੱਲਦਾ ਰਹੇਗਾ। ਸਤਿਗੁਰੂ ਜੀਓ, ਆਉਣ ਵਾਲਾ ਪ੍ਰਸੰਗ ਮੈਂ ਆਪ ਜੀ ਨੂੰ ਕੱਲ੍ਹ ਨੂੰ ਸਰਵਣ ਕਰਾਵਾਂਗਾ। ਜੋ ਬਿਰਖ ਦੀ ਛਾਇਆ ਹੈ ਉਹ ਕਿਵੇਂ ਸਥਿਰ ਰਹੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਵੇਂ ਕੌਤਕ ਕੀਤਾ, ਉਹ ਸਾਰਾ ਪ੍ਰਸੰਗ ਸਤਿਗੁਰੂ ਜੀ ਮੈਂ ਆਪ ਜੀ ਦੇ ਚਰਨਾਂ ਵਿੱਚ ਕੱਲ੍ਹ ਨੂੰ ਭੇਟ ਕਰਾਂਗਾ।
ਅੱਜ ਇੱਥੇ ਹੀ ਖਿਮਾ ਮੰਗਦਾ ਹਾਂ। ਧੰਨ ਭਾਈ ਬਾਲਾ ਜੀ ਨੇ ਸਤਿਗੁਰੂ ਜੀ ਤੋਂ ਖਿਮਾ ਮੰਗ ਕੇ ਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ ਕਿ ਇਹ ਗੁਰੂ ਜੀ ਦਾ ਪਾਵਨ ਇਤਿਹਾਸ ਆਪਾਂ ਸਰਵਣ ਕਰਦੇ ਰਹੀਏ ਅਤੇ ਆਉਣ ਵਾਲੇ ਪ੍ਰਸੰਗ ਵਾਸਤੇ ਆਪਾਂ ਤਿਆਰ ਰਹੀਏ ਜੋ ਭਾਈ ਬਾਲਾ ਜੀ ਨੇ ਸਰਵਣ ਕਰਾਉਣਾ ਹੈ। ਸੋ ਆਪ ਜੀ ਚੈਨਲ ਦੇ ਨਾਲ ਬਣੇ ਰਹੋ ਅਤੇ ਸਤਿਗੁਰੂ ਜੀ ਰਹਿਮਤ ਕਰਨ ਕਿ ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।